ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ, ਜਿਹੜੇ ਵੀ ਭੈਣ ਭਰਾ ਨਾਮ ਬਾਣੀ ਦਾ ਅਭਿਆਸ ਕਰਦੇ ਨੇ, ਸੇਵਾ ਸਿਮਰਨ ਕਰਦੇ ਨੇ ਤੇ ਗੁਰਦੁਆਰਾ ਸਾਹਿਬ ਜਾਂਦੇ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਤੇ ਬੇਅੰਤ ਕਿਰਪਾ ਰਹਿੰਦੀ ਏ। ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ, ਉਹਨਾਂ ਦੇ ਕਾਰੋਬਾਰ ਦੇ ਵਿੱਚ ਤਰੱਕੀ ਹੁੰਦੀ ਏ, ਘਰ ਦੇ ਵਿੱਚ ਬਰਕਤਾਂ ਪੈਂਦੀਆਂ ਨੇ। ਖਾਲਸਾ ਜੀ, ਜੇਕਰ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਾਂਗੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦੇ ਰਹਾਂਗੇ, ਜਿੰਨਾ ਵਾਹਿਗੁਰੂ ਨੇ ਦਿੱਤਾ ਉਸ ਦੇ ਵਿੱਚ ਖੁਸ਼ ਰਹਾਂਗੇ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਆਪਾਂ ਨੂੰ ਹੋਰ ਵੱਧ ਤਰੱਕੀ ਦੇਣਗੇ। ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਰਹਿਣਗੇ। ਇੱਕ ਤਾਂ ਖਾਲਸਾ ਜੀ ਆਪਣੀ ਸ਼ਰਧਾ ਭਾਵਨਾ ਹੋ ਜਾਂਦੀ ਏ, ਜੇਕਰ ਆਪਾਂ ਪਾਠ ਕਰ ਵੀ ਲਈਏ ਪਰ ਆਪਣੀ ਸ਼ਰਧਾ ਭਾਵਨਾ ਨਾ ਬਣੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਤੇ ਖੁਸ਼ ਨਹੀਂ ਹੁੰਦੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਜੇਕਰ ਤੁਹਾਨੂੰ ਵੀ ਇਹ ਪੰਜ ਨਿਸ਼ਾਨੀਆਂ ਮਿਲਦੀਆਂ ਨੇ ਤਾਂ ਤੁਸੀਂ ਸਮਝ ਲਓ ਕਿ ਕੁਦਰਤ ਤੁਹਾਨੂੰ ਬਹੁਤ ਵੱਡੀਆਂ ਦਾਤਾਂ ਦੇਣ ਵਾਲੀ ਏ, ਤੁਹਾਡੇ ਤੇ ਵਾਹਿਗੁਰੂ ਦੀ ਕਿਰਪਾ ਹੋਣ ਵਾਲੀ ਏ। ਸੋ ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ ਜੀ। ਸੋ ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਤੁਹਾਨੂੰ ਕੁਦਰਤ ਬਹੁਤ ਬੇਅੰਤ ਦਾਤ ਦੇਣਾ ਚਾਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਕੁਦਰਤ ਤੁਹਾਨੂੰ ਤੁਹਾਡੇ ਅੰਦਰੋਂ ਕੁਝ ਚੀਜ਼ਾਂ, ਵਿਚਾਰਾਂ ਤੇ ਆਦਤਾਂ ਅੰਦਰੋਂ ਭੇਜਣਾ ਸ਼ੁਰੂ ਕਰ ਦਿੰਦੀ ਹੈ, ਜਿਸ ਦੇ ਜ਼ੋਰ ਨਾਲ ਹੀ ਖਾਲਸਾ ਜੀ ਤੁਸੀਂ ਕੋਈ ਵੱਡਾ ਕਾਰਜ ਕਰ ਸਕਦੇ ਹੋ। ਪਰ ਜੇਕਰ ਤੁਸੀਂ ਥੋੜਾ ਜਿਹਾ ਵੀ ਧਿਆਨ ਦੇਵੋਗੇ ਤਾਂ ਤੁਹਾਨੂੰ ਆਪਣੇ ਆਪ ਸਮਝ ਆ ਜਾਵੇਗਾ ਕਿ ਹੁਣ ਤੁਹਾਡੀ ਲਾਈਫ ਦੇ ਵਿੱਚ ਬਹੁਤ ਕੁਝ ਵਧੀਆ ਹੋਣ ਵਾਲਾ ਹੈ। ਤੇ ਅੱਜ ਕੁਝ ਇਹੋ ਜਿਹੇ ਕੀਮਤੀ ਸਾਈਨ ਅਸੀਂ ਇਸ ਵੀਡੀਓ ਦੇ ਰਾਹੀਂ ਖਾਲਸਾ ਜੀ ਤੁਹਾਡੇ ਨਾਲ ਸਾਂਝੇ ਕਰਾਂਗੇ, ਤੇ ਜਿਨ੍ਹਾਂ ਦੇ ਵਿੱਚੋਂ ਖਾਲਸਾ ਜੀ ਸਭ ਤੋਂ ਪਹਿਲਾਂ ਇਹ ਸਾਈਨ ਹੁੰਦਾ ਹੈ ਕਿ ਜੇਕਰ ਕੋਈ ਵੀ ਮਨੁੱਖ ਆਪਣੀ ਜ਼ਿੰਦਗੀ ਦੇ ਗੋਲ ਤੇ ਭਵਿੱਖ ਦੇ ਬਾਰੇ ਕੁਝ ਵੀ ਸੋਚਦਾ ਨਹੀਂ ਹੈ। ਸਿਰਫ ਖਾਲਸਾ ਜੀ ਸੋਚਦਾ ਹੀ ਨਹੀਂ ਮਨੁੱਖ, ਕਿਉਂਕਿ ਉਹ ਟਾਰਗੇਟ ਨੇ ਜੋ ਜ਼ਿੰਦਗੀ ਦੇ ਉਹ ਪਾਉਣ ਦੇ ਲਈ ਕਾਫੀ ਮਿਹਨਤ ਵੀ ਕਰ ਰਿਹਾ ਹੁੰਦਾ ਹੈ। ਤਾਂ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਖਾਲਸਾ ਜੀ ਕਿ ਤੁਹਾਡੀ ਲਾਈਫ ਦੇ ਵਿੱਚ ਬਹੁਤ ਵੱਡਾ ਬਦਲਾਅ ਹੋਣ ਵਾਲਾ ਹੈ, ਕਿਉਂਕਿ ਖਾਲਸਾ ਜੀ ਵੱਡੇ ਵੱਡੇ ਸੁਪਨੇ ਦੇਖਣਾ ਹੀ ਖਾਲਸਾ ਜੀ ਕਾਮਯਾਬੀ ਦੀ ਨਿਸ਼ਾਨੀ ਨਹੀਂ ਹੁੰਦੀ, ਇਹ ਤਾਂ ਸਿਰਫ ਸ਼ੁਰੂਆਤ ਹੁੰਦੀ ਹੈ। ਕਿਉਂਕਿ ਖਾਲਸਾ ਜੀ ਕੁਝ ਬੇਅੰਤ ਅਚੀਵ ਕਰਨ ਦੇ ਲਈ ਕੋਈ ਵੱਡਾ ਕਾਰਜ ਕਰਨਾ ਵੀ ਜ਼ਰੂਰੀ ਹੁੰਦਾ ਏ। ਤੇ ਕਈ ਵਾਰ ਤਾਂ ਖਾਲਸਾ ਜੀ ਇਸ ਤਰ੍ਹਾਂ ਵੀ ਹੁੰਦਾ ਏ ਕਿ ਜਿਸ ਚੀਜ਼ ਦੇ ਲਈ ਇਨਸਾਨ ਬਹੁਤ ਜ਼ਿਆਦਾ ਮਿਹਨਤ ਕਰ ਰਿਹਾ ਹੁੰਦਾ ਏ ਤਾਂ ਉਹ ਉਸ ਚੀਜ਼ ਦੇ ਵਿੱਚ ਤਾਂ ਸਫਲ ਖਾਲਸਾ ਜੀ ਹੋ ਹੀ ਜਾਂਦਾ ਏ, ਪਰ ਉਸ ਨੂੰ ਉਸ ਦੇ ਨਾਲ ਨਾਲ ਕੁਝ ਹੋਰ ਕਾਮਯਾਬੀ ਦੇ ਰਸਤੇ ਉਸ ਨੂੰ ਪਤਾ ਲੱਗ ਜਾਂਦੇ ਨੇ। ਪਰ ਇਹ ਸਭ ਖਾਲਸਾ ਜੀ ਉਸ ਟਾਈਮ ਹੁੰਦਾ ਹੈ ਜਦੋਂ ਕੋਈ ਮਨੁੱਖ ਬਹੁਤ ਜ਼ਿਆਦਾ ਮਿਹਨਤ ਕਰਨ ਲੱਗ ਜਾਂਦਾ ਹੈ। ਇਸ ਲਈ ਖਾਲਸਾ ਜੀ ਜੇ ਕਿਹਾ ਜਾਵੇ ਤਾਂ ਸਭ ਤੋਂ ਪਹਿਲਾਂ ਹੁੰਦਾ ਏ ਹਾਰਡ ਵਰਕ ਤੇ ਫਿਰ ਹੁੰਦਾ ਏ ਸਮਾਰਟ ਵਰਕ, ਤੇ ਦੋਹਾਂ ਦਾ ਹੀ ਖਾਲਸਾ ਜੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਹੋਣਾ ਜ਼ਰੂਰੀ ਏ, ਕਿਉਂਕਿ ਖਾਲਸਾ ਜੀ ਹਾਰਡ ਵਰਕ ਤੋਂ ਹੀ ਖਾਲਸਾ ਜੀ ਸਮਾਰਟ ਵਰਕ ਦਾ ਰਸਤਾ ਨਿਕਲਦਾ ਏ। ਇਹ ਸੀ ਪਹਿਲੀ ਨਿਸ਼ਾਨੀ ਖਾਲਸਾ ਜੀ। ਹੁਣ ਦੂਸਰੀ ਨਿਸ਼ਾਨੀ ਦੇ ਬਾਰੇ ਵਿਚਾਰ ਕਰਦੇ ਹਾਂ। ਦੂਸਰੀ ਗੱਲ ਖਾਲਸਾ ਜੀ, ਜਦੋਂ ਕੋਈ ਵੀ ਤੁਹਾਨੂੰ ਆਦਤਾਂ ਤੇ ਵਿਚਾਰ ਤੁਹਾਨੂੰ ਗਲਤ ਰਸਤਿਆਂ ਤੋਂ ਦੂਰ ਕਰਦੇ, ਮੇਰੇ ਕਹਿਣ ਦਾ ਭਾਵ ਕਿ ਤੁਹਾਡੀ ਕਾਮਯਾਬੀ ਟਾਰਗੇਟ ਤੁਹਾਡੀ ਜ਼ਿੰਦਗੀ ਦੇ ਗੋਲ ਤੋਂ ਜੋ ਦੂਰ ਕਰਦੇ ਸਨ ਜਾਂ ਟਾਰਗੇਟ ਤੋਂ ਭਟਕਾਉਣ ਦੀ ਕੋਸ਼ਿਸ਼ ਕਰਦੇ ਸਨ, ਤੇ ਜਾਂ ਫਿਰ ਜਦੋਂ ਤੁਸੀਂ ਖਾਲਸਾ ਜੀ ਆਪਣੇ ਅੰਦਰ ਡਿਸਿਪਲਿਨ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਹੋ ਤੇ ਇਹ ਜੋ ਵਿਚਾਰਾਂ ਤੇ ਆਦਤਾਂ ਹੁੰਦੀਆਂ ਨੇ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਹੋ, ਤਾਂ ਇਹ ਸਭ ਤੋਂ ਵੱਡਾ ਸੰਕੇਤ ਹੁੰਦਾ ਏ ਖਾਲਸਾ ਜੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ ਦੇ ਲਈ ਬਹੁਤ ਮਿਹਨਤ ਕਰ ਰਹੇ ਹੋ। ਤੇ ਇੱਕ ਗੱਲ ਤਾਂ ਖਾਲਸਾ ਜੀ ਪੱਕੀ ਹੋ ਜਾਂਦੀ ਏ ਕਿ ਕੁਝ ਵੱਡਾ ਤੇ ਕੁਝ ਵਧੀਆ ਤੁਹਾਡਾ ਵੇਟ ਕਰ ਰਿਹਾ ਹੈ। ਤਾਈਓ ਖਾਲਸਾ ਜੀ ਤੁਹਾਡੇ ਅੰਦਰੋਂ ਗਲਤ ਚੀਜ਼ਾਂ ਨੂੰ ਛੱਡਣ ਦਾ ਵਿਚਾਰ ਕੁਦਰਤ ਆਪ ਹੀ ਤੁਹਾਡੇ ਮਨ ਦੇ ਵਿੱਚ ਪਾ ਰਹੀ ਹੁੰਦੀ ਏ, ਤੇ ਜਾਂ ਫਿਰ ਖਾਲਸਾ ਜੀ ਆਪ ਹੀ ਇਸ ਤਰ੍ਹਾਂ ਕਰਨਾ ਚਾਹੁੰਦੇ ਹੋ ਖਾਲਸਾ ਜੀ, ਤਾਂ ਕੁਦਰਤ ਦੀ ਤੁਹਾਡੇ ਤੇ ਮਿਹਰ ਹੋਣ ਵਾਲੀ ਏ। ਇਹ ਸੀ ਦੂਸਰਾ ਸੰਕੇਤ। ਹੁਣ ਤੀਸਰੇ ਸੰਕੇਤ ਬਾਰੇ ਵਿਚਾਰ ਕਰਦੇ ਹਾਂ ਖਾਲਸਾ ਜੀ।
ਤੀਸਰਾ ਸੰਕੇਤ ਇਹ ਹੁੰਦਾ ਹੈ ਖਾਲਸਾ ਜੀ, ਜਦੋਂ ਤੁਸੀਂ ਕਿਸੇ ਦੇ ਵੱਲ ਦੇਖ ਕੇ ਜਲਣਾ ਛੱਡ ਦਿੰਦੇ ਹੋ। ਮੇਰੇ ਕਹਿਣ ਦਾ ਭਾਵ ਕਿ ਜਦੋਂ ਕੋਈ ਕਾਰਜ ਕਰ ਰਿਹਾ ਹੈ ਜਿਸ ਦੀ ਸਫਲਤਾ ਨੂੰ ਦੇਖ ਕੇ ਤੁਸੀਂ ਖੁਸ਼ ਹੋ ਰਹੇ ਹੋ, ਨਾ ਕਿ ਤੁਸੀਂ ਉਸ ਤੋਂ ਜਲ ਰਹੇ ਹੋ। ਉਸ ਦੀ ਸਫਲਤਾ ਦੇ ਵਿੱਚ ਤੁਹਾਡੀ ਵੀ ਖੁਸ਼ੀ ਹੁੰਦੀ ਏ। ਜਦੋਂ ਇਸ ਤਰ੍ਹਾਂ ਦੀ ਭਾਵਨਾ ਤੁਹਾਡੇ ਅੰਦਰ ਪੈਦਾ ਹੁੰਦੀ ਖਾਲਸਾ ਜੀ, ਤਾਂ ਤੁਸੀਂ ਸਮਝ ਲਓ ਕਿ ਕੁਦਰਤ ਤੁਹਾਨੂੰ ਬਹੁਤ ਬੇਅੰਤ ਖੁਸ਼ੀ ਦੇਣ ਵਾਲੀ ਏ। ਚੌਥਾ ਤਰੀਕਾ ਇਹ ਹੁੰਦਾ ਏ ਖਾਲਸਾ ਜੀ ਨਿਸ਼ਾਨ ਕਿ ਜੇਕਰ ਤੁਸੀਂ ਆਪਣੇ ਆਪ ਨਾਲ, ਮੇਰੇ ਕਹਿਣ ਦਾ ਭਾਵ ਕਿ ਤੁਸੀਂ ਆਪਣੀ ਸਿਫਤ ਕਰਦੇ ਰਹਿੰਦੇ ਹੋ, ਆਪਣੇ ਕਾਰਜਾਂ ਤੇ ਖੁਸ਼ ਰਹਿੰਦੇ ਹੋ। ਬੇਸ਼ੱਕ ਤੁਹਾਨੂੰ ਲੋਕ ਬਹੁਤ ਮਾੜਾ ਚੰਗਾ ਬੋਲਣ, ਪਰ ਤੁਹਾਨੂੰ ਕਿਸੇ ਦੇ ਨਾਲ ਵੀ ਕੋਈ ਮਤਲਬ ਨਹੀਂ ਰਹਿੰਦਾ। ਤੁਸੀਂ ਆਪਣੇ ਆਪ ਵਿੱਚ ਮਸਤ ਰਹਿੰਦੇ ਹੋ, ਖੁਸ਼ ਰਹਿੰਦੇ ਹੋ ਤੇ ਆਪਣੀ ਸਿਫਤ ਕਰਦੇ ਰਹਿੰਦੇ ਹੋ ਹਮੇਸ਼ਾ। ਤਾਂ ਤੁਸੀਂ ਸਮਝ ਲਓ ਖਾਲਸਾ ਜੀ, ਕੁਦਰਤ ਤੁਹਾਨੂੰ ਬਹੁਤ ਵੱਡੀ ਖੁਸ਼ੀ ਦੇਣ ਵਾਲੀ ਏ, ਕਿਉਂਕਿ ਖਾਲਸਾ ਜੀ ਇਹ ਕੁਦਰਤ ਇਸ ਤਰ੍ਹਾਂ ਦਾ ਐਟੀਟਿਊਡ ਹਰ ਇੱਕ ਮਨੁੱਖ ਦੇ ਵਿੱਚ ਨਹੀਂ ਪਾ ਸਕਦੀ। ਜਿਸ ਦੇ ਵਿੱਚ ਇਹ ਇਸ ਤਰ੍ਹਾਂ ਦਾ ਐਟੀਟਿਊਡ ਖਾਲਸਾ ਜੀ ਕੁਦਰਤ ਪਾਉਂਦੀ ਏ, ਤਾਂ ਫਿਰ ਉਸ ਦੀ ਕਿਸਮਤ ਚਮਕ ਜਾਂਦੀ ਏ। ਇਹ ਸੀ ਚੌਥੇ ਸੰਕੇਤ ਖਾਲਸਾ ਜੀ। ਪੰਜਵਾਂ ਸੰਕੇਤ ਇਹ ਹੁੰਦਾ ਏ ਖਾਲਸਾ ਜੀ, ਜਦੋਂ ਤੁਸੀਂ ਆਪਣੇ ਕਾਰੋਬਾਰ ਦੇ ਵਿੱਚ ਲੱਗੇ ਰਹਿੰਦੇ ਹੋ, ਆਪਣੇ ਕੰਮਾਂ ਕਾਰਾਂ ਦੇ ਵਿੱਚ, ਤੇ ਤੁਹਾਨੂੰ ਦੁਨੀਆਦਾਰੀ ਦਾ ਇਹ ਨਹੀਂ ਪਤਾ ਹੁੰਦਾ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਮੇਰੇ ਕਹਿਣ ਦਾ ਭਾਵ ਕਿ ਤੁਸੀਂ ਆਪਣੇ ਕਾਰਜ ਦੇ ਵਿੱਚ ਲੀਨ ਰਹਿੰਦੇ ਹੋ, ਤੁਹਾਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਸੋ ਖਾਲਸਾ ਜੀ, ਜਦੋਂ ਇਸ ਤਰ੍ਹਾਂ ਦਾ ਸੰਕੇਤ ਮਿਲਦਾ ਏ ਤਾਂ ਉਸ ਤੋਂ ਵੀ ਤੁਸੀਂ ਸਮਝ ਸਕਦੇ ਹੋ ਕਿ ਤੁਹਾਨੂੰ ਕੁਦਰਤ ਬੇਅੰਤ ਕਿਰਪਾ ਤੁਹਾਡੇ ਤੇ ਕਰਨ ਲੱਗੀ ਏ, ਤੁਹਾਨੂੰ ਬੇਅੰਤ ਦਾਤਾ ਦੇਣ ਲੱਗੀ ਏ। ਸੋ ਖਾਲਸਾ ਜੀ, ਇਹ ਸੀ ਪੰਜ ਸੰਕੇਤ। ਜੇ ਤੁਹਾਨੂੰ ਵੀ ਇਸ ਤਰ੍ਹਾਂ ਦੇ ਸੰਕੇਤ ਮਿਲਦੇ ਆ ਤਾਂ ਤੁਸੀਂ ਸਮਝ ਲਓ ਕਿ ਕੁਦਰਤ ਤੁਹਾਡੇ ਤੇ ਮਿਹਰਬਾਨ ਹੋਣ ਵਾਲੀ ਏ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਤੇ ਮਿਹਰ ਭਰਿਆ ਹੱਥ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।